ਹਲਵਾਰਾ 에어ਪੋਰਟ ਦੇ ਚਲ ਰਹੇ ਕਮਾ ਦਾ ਜਾਇਸਾ ਲੈਣ ਦੇ ਲਈ ਐਮਪੀ ਸੰਜੀਵ ਅਰੋੜਾ ਅੱਜ ਯਾਨੀ ਐਤਵਾਰ ਨੂੰ ਹਲਵਾਰਾ 에어ਪੋਰਟ ਪਹੁੰਚੇ ਅਤੇ ਪੱਤਰਕਾਰਾਂ ਦੇ ਰੂਬਰੂ ਹੁੰਦਿਆ ਇਸ ਮੌਕੇ ਉਹਨਾਂ ਕਿਹਾ ਕਿ 에어ਪੋਰਟ ਦਾ ਕੰਮ ਤਕਰੀਬਨ ਤਕਰੀਬਨ ਪੂਰਾ ਹੋ ਚੁੱਕਿਆ ਹੈ ਅਤੇ 에어ਪੋਰਟ ਅਥਾਰਟੀ ਆਫ ਇੰਡੀਆ ਦੇ ਵੱਲੋਂ ਇਨਸਪੈਕਸ਼ਨ ਕੀਤੀ ਜਾ ਰਹੀ ਹੈ ਉਹਨਾਂ ਦੱਸਿਆ ਕਿ ਅਗਾਮੀ 30 ਅਪ੍ਰੈਲ ਨੂੰ ਮੀਟਿੰਗ ਰੱਖੀ ਗਈ ਹੈ ਜਿਸ ਦੇ ਵਿੱਚ 에어ਪੋਰਟ ਅਥਾਰਟੀ ਆਫ ਇੰਡੀਆ ਦੇ ਵੱਲੋਂ ਹੈਂਡਓਵਰ ਲੈਂਡ ਤੋਂ ਬਾਅਦ ਇੱਥੇ ਆਪਰੇਸ਼ਨਸ ਸ਼ੁਰੂ ਕਰ ਦਿੱਤੇ ਜਾਣਗੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 에어ਪੋਰਟ ਦਾ ਕੰਮ ਤਕਰੀਬਨ ਪੂਰਾ ਹੋ ਚੁੱਕਿਆ ਹੈ ਅਤੇ ਅਥਾਰਟੀ ਆਫ ਇੰਡੀਆ ਦੀਆਂ ਫਾਰਮੈਲਿਟੀਜ਼ ਪੂਰੀਆਂ ਹੋਣ ਤੋਂ ਬਾਅਦ 에어ਪੋਰਟ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਦੇ ਸੁਪੁੱਤਰ ਕਰ ਦਿੱਤਾ ਜਾਵੇਗਾ। ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਕਈ ਇਤਵਾਰ ਵਾਲੇ ਦਿਨ ਜਦੋਂ ਆਰਾਮ ਕਰਨ ਦਾ ਦਿਨ ਹੁੰਦਾ ਤੁਸੀਂ ਉਪਰਾਲਾ ਕਰਕੇ ਸਾਰੇ ਇੱਥੇ ਪਹੁੰਚੇ ਮੈਂ ਜਿੱਥੇ ਵੀ ਜਾਂਦਾ ਸੀ 에어ਪੋਰਟ ਦੀ ਗੱਲ ਕਰਦਾ ਸੀ ਮੈਂ ਕਿਹਾ ਕਿਤੇ ਇਹ ਨਾ ਹੋਵੇ ਮੇਰੇ ਕਾਉਂਸਲਰ ਤੇ ਮੇਰੇ ਵਾਰਡ ਇੰਚਾਰਜ ਹੀ ਨਾ ਮਿਰਤੇ ਵਿਸ਼ਵਾਸ ਕਰਦੇ ਹੁਣ ਵੀ ਦੇਖਿਆ ਤਾਂ ਕਦੀ ਹੈ ਨਹੀਂ ਤੇ ਬਾਕੀ ਕੁਝ ਲੁਧਿਆਣਾ ਸ਼ਹਿਰ ਦੇ ਵੀ ਵਾਸੀ ਆਏ ਆ ਸਾਡੇ ਪ੍ਰੈਸ ਦੇ ਭਰਾ ਆ ਇਹ ਆ ਮੈਂ ਇਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਪੈਨ ਇੱਕੋ ਹੀ ਲੱਗਦੀ ਪ੍ਰੈਸ ਵਾਲੀ ਹੈ ਤੇ ਕਿ ਤੁਸੀਂ ਇਤਵਾਰ ਵਾਲੇ ਦਿਨ ਆਏ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਸਤਰੀਕਾਲ ਤੁਸੀਂ ਦੇਖ ਹੀ ਲਿਆ ਹੋਣਾ 에ਅਰਪੋਰਟ ਇਹ 에ਅਰਪੋਰਟ ਜੀ 25 ਸਾਲ ਦਾ ਜੇ ਤੁਸੀਂ ਗੂਗਲ ਵੀ ਕਰ ਲੋਗੇ ਨਾ 25 ਸਾਲ ਪਹਿਲਾਂ ਇੱਕ ਖਬਰ ਮਿਲ ਜਾਂਦੀ ਟ੍ਰਿਬਿਊਨ ਦੀ ਕਿ ਹਲਵਾਰਾ 에ਅਰਪੋਰਟ ਦੀਆਂ ਗੱਲਾਂ ਚੱਲ ਰਹੀਆਂ ਸੀ ਫਿਰ ਵਿੱਚੋਂ ਕਦੀ ਲਾਡੋਵਾਲ ਲੈ ਗਏ ਕਿ ਜੀ ਹੁਣ ਉੱਥੇ 에ਰਪੋਰਟ ਬਣੂ ਜਦੋਂ ਉੱਥੇ ਦੀਆਂ ਜਗ੍ਹਾ ਵੇਚਬੋਝ ਲਈਆਂ ਲੋਕਾਂ ਨੇ ਪਹਿਲਾਂ ਖਰੀਦ ਲੀਆਂ ਫਿਰ ਵੇਚ ਲੀਆਂ ਫਿਰ ਹਲਵਾਰਾ ਆ ਗਿਆ ਸੋ ਇਹ 2.5 ਸਾਲਾਂ ਵਿੱਚ 에ਰਪੋਰਟ ਜਿਹੜਾ ਬਣਿਆ ਇਹਦਾ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਕੇਜਰੀਵਾਲ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਬਲਵਾਂ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਹਿੰਮਤ ਮਾਰ ਕੇ ਸਾਨੂੰ 에어ਪੋਰਟ ਬਣਨ ਲਈ ਪੈਸੇ ਸੈਂਕਸ਼ਨ ਕਰਤੇ 50 ਕਰੋੜ ਰੁਪਇਆ ਇਹਨਾਂ ਨੇ 11ਵੇਂ ਮਹੀਨੇ 22 ਵਿੱਚ ਸੈਂਕਸ਼ਨ ਕੀਤੇ ਜਿਹੜੇ ਮੀਟਿੰਗ ਵਿੱਚ ਉਹਦੇ ਵਿੱਚ ਕੁਝ ਹਿੱਸਾ ਗਲਾਡਾ ਨੇ ਦਿੱਤਾ ਕੁਝ ਹਿੱਸਾ ਫਾਈਨੈਂਸ ਡਿਪਾਰਟਮੈਂਟ ਨੇ ਦਿੱਤਾ ਮਤਲਬ ਸਟੇਟ ਗਵਰਨਮੈਂਟ ਨੇ ਦਿੱਤਾ ਔਰ ਉਹਦੇ ਕਰਕੇ ਅੱਜ ਅਸਲੀਅਤ ਹੋ ਗਈ ਹੈ ਹਲਵਾਰਾ 에ਰਪੋਰਟ ਹੁਣ ਸਿਰਫ 27 ਤਰੀਕ ਨੂੰ 에ਰਪੋਰਟ ਅਥਾਰਟੀ ਵਾਲੇ ਆਏ ਸੀ ਇਨਸਪੈਕਸ਼ਨ ਕਰ ਗਏ ਐ ਇੱਕ 30 ਤਰੀਕ ਨੂੰ ਦੁਬਾਰਾ ਮੀਟਿੰਗ ਹੈ ਐਸੇ 30 ਨੂੰ ਬੁੱਧਵਾਰ ਹੋ ਗਿਆ ਮੇਰੇ ਖਿਆਲ ਤੀ ਫਰ ਜਦੋਂ 에ਰਪੋਰਟ ਅਥਾਰਟੀ ਵਾਲੇ ਇਹਨੂੰ ਇਹਦਾ ਹੈਂਡਓਵਰ ਲੈ ਲੈਣਗੇ ਉਸ ਤੋਂ ਬਾਅਦ 에ਰ ਇੰਡੀਆ ਵਾਲੇ ਆਪਣੇ ਆਪਰੇਸ਼ਨ ਚਾਲੂ ਕਰਨ ਲਈ ਆਫਿਸਸ ਬਣਾਉਣੇ ਸਟਾਫ ਭੇਜਣਾ ਉਹ ਸਾਰਾ ਪ੍ਰੋਸੈਸ ਚਾਲੂ ਹੋ ਜਾਏਗਾ ਹੁਣ 에어ਪੋਰਟ 100% ਕੰਪਲੀਟ ਹੈ ਮੈਂ ਤੁਹਾਨੂੰ ਇਹੀ ਅੱਜ ਮੈਂ ਚਾਹੁੰਦਾ ਸੀ ਕਿ ਤੁਸੀਂ ਆਪ ਦੇਖੋ ਇੱਥੇ ਕੋਈ ਕੰਮ ਪੈਂਡਿੰਗ ਨਹੀਂ ਹੈ ਬਟ 에어ਪੋਰਟ ਅਥਾਰਟੀ ਦੀਆਂ ਕੋਈ ਫਾਰਮੈਲਿਟੀਆਂ ਹੁੰਦੀਆਂ ਇੱਕੋ ਹੀ ਦੀਵਾਰ ਦਾ ਡਿਜ਼ਾਈਨ ਸੀਗਾ ਉਹ ਉਹਨਾਂ ਨੇ ਆ ਈਜ਼ੂ ਉਹਨਾਂ ਨੇ ਹਾਂਜੀ ਆ ਤੁਸੀਂ ਦੱਸੋ ਐਕਸੀਅਲ ਇਹ ਕਿੱਥੇ ਜਿਹੜੀ ਬਬਡ ਵਾਇਰ ਕਿੱਥੇ ਸੀ ਜਿਹੜੀ ਉਹ ਕਹਿ ਕੇ ਗਏਦ ਬਰੀ ਲਾਈਨ ਹੈ ਸਰ ਆਪਣੀ ਆਪਣੀ ਸਰ ਬਿਲਡਿੰਗ ਦੀ ਜੋ ਸਰ ਲਾਈਨ ਹੈਗੀ ਹੈ ਇਹਦੇ ਪਹਿਲੇ ਚੇਨ ਲਿੰਕ ਫੈਂਸਿੰਗ ਸੀਗੀ ਪਰ ਜਦੋਂ ਸਕਿਉਰਿਟੀ ਵੈਟਿੰਗ ਹੋਈ ਹੈ ਉਹਨਾਂ ਨੇ ਥੋੜਾ ਸਕਿਉਰਿਟੀ ਰੀਜ਼ਨ ਕਿਉਂਕਿ ਇਹ ਹਲਵਾਰਾ ਜਿਹੜਾ ਹੈਗਾ ਇੰਟਰਨੈਸ਼ਨਲ ਇੰਜੀਨੀਅਰ ਫੋਰ ਦਾ ਬੇਸ ਹੈਗਾ ਉਹਦੀ ਸਕਿਉਰਿਟੀ ਦੇ ਰੀਜ਼ਨ ਕਰਕੇ ਉਹਨਾਂ ਨੇ ਸੋਲਿਡ ਵਾਲ ਬਣਾਉ ਨੂੰ ਕਿਹਾ ਸਰ ਉਹ ਵੀ ਸਰ ਸਾਡਾ ਕੰਮ ਸ਼ੁਰੂ ਹੋ ਗਿਆ ਸਰ ਤੱਬੀ 25 ਦਿਨਾਂ 'ਚ ਉਹ ਵੀ ਖਤਮ ਕਰਦੇ ਹੋਇਆ ਕਿ ਜਦੋਂ ਪਹਿਲਾਂ ਅਸੀਂ ਡਿਜ਼ਾਈਨ ਅਪਰੂਵ ਕਰਾਇਆ 에어ਪੋਰਟ ਅਥਾਰਟੀ ਤੋਂ ਜਿਹੜਾ ਉਹਨਾਂ ਨੇ ਅਪਰੂਵ ਕੀਤਾ ਉਹਦੇ 'ਚ ਉਹਨਾਂ ਨੇ ਪਾਸ ਕਰਤੀ ਸੀ ਕਿਉਂ ਹਾਂ ਚੇਨ ਲੈਂਗ ਫੈਂਸੀ ਹੁਣ ਜਦੋਂ ਇਨਸਪੈਕਸ਼ਨ ਕਰਨ ਆਏ ਕਹਿੰਦੇ ਜੀ ਦੁਬਾਰ ਕਰ ਦੋ ਸੋ ਉਹ ਦੁਬਾਰ ਦਾ ਕੰਮ ਵੀ ਚੱਲ ਰਿਹਾ ਦਿਨ ਦਾ ਜੋ ਵੀ ਦੋ ਤਿੰਨ ਛੋਟੀਆਂ ਛੋਟੀਆਂ ਚੀਜ਼ਾਂ ਹੋਰ ਕਹਿ ਕੇ ਗਏ ਸੀ ਉਹ ਕਰ ਰਿਹਾ ਸੋ ਹੁਣ ਇੰਤਜ਼ਾਰ ਸਾਡੀ ਇਹ ਹੈ ਕਿ ਕਿਸੇ ਤਰੀਕੇ ਵੀ ਇਹ ਹੈਂਡਓਵਰ ਲੱਲਨ ਔਰ ਇੱਥੋਂ ਫਲਾਈਟਾਂ ਚਾਲੂ ਹੋਣ ਪਹਿਲੀ ਮੀਟਿੰਗ ਚ 50 ਕਰੋੜ ਰੁਪਏ ਦੇ ਲਈ ਪਾਸ ਹੋਇਆ ਸੀ ਪਰ ਅਲਟੀਮੇਟਲੀ ਕਿਉਂਕਿ ਖਰਚਾ ਵੱਧਦਾ ਰਿਹਾ ਹੋਰ ਚੀਜ਼ਾਂ ਵਧੀਆਂ ਜਿਸ ਤਰ੍ਹਾਂ ਜਿਸ ਤਰ੍ਹਾਂ ਬਣਿਆ ਮੇਰੇ ਖਿਆਲ ਹੁਣ 70 ਨਹੀਂ ਸਰ 54 ਕਰੋੜ ਸੀ ਸਰ ਅੱਲੇ ਬੁਦ ਨੂੰ ਨਹੀਂ ਨਹੀਂ ਉਸ ਤੋਂ ਬਾਅਦ ਵੀ ਤਾਂ ਹੋਰ ਲੱਗਿਆ ਹਾਂਜੀ ਕੋਈ ਸਰ 3 ਪੁਆਇੰਟ ਸਰ 100 ਅਰਾਊਂਡ 60 ਕਰੋੜ ਦੇ ਆਸ-ਪਾਸ ਟੋਟਲ ਲੱਗਿਆ 에ਅਰਪੋਰਟ ਤੇ ਤੇ ਹੁਣ 에ਅਰਪੋਰਟ ਬਿਲਕੁਲ ਪੂਰਾ ਤਿਆਰ ਹੈ ਇਦੇ ਵਿੱਚ ਇਹ ਜਿਹੜੇ ਸਾਡਾ ਟੈਕਸੀ ਵੇ ਹੈ ਜਿੱਥੇ ਉਹ 에어ਪੋਰਟ ਆ ਕੇ ਰੁਕ 에어ਕ੍ਰਾਫਟ ਆ ਕੇ ਰੁਕਦੇ ਆ ਉਹ ਦੋ 에어ਕ੍ਰਾਫਟ ਦਾ ਹੈਗਾ ਸਾਡੇ ਕੋਲ ਪਰ ਦੋ 에어ਕ੍ਰਾਫਟ ਦਾ ਬਹੁਤ ਹੁੰਦਾ ਕਿਉਂਕਿ ਜੇ ਦੋ 에어ਕ੍ਰਾਫਟ ਐਟ ਅ ਟਾਈਮ ਹੁੰਦੇ ਉਹਨਾਂ ਨੇ ਘੰਟਾ ਕਿ ਰੁਕਣਾ ਹੁੰਦਾ ਤੇ ਜੇ ਆਪਾਂ ਪੂਰੇ ਦਿਨ ਚ ਲਾ ਲਈਏ 12 14 ਫਲਾਈਟਾਂ ਮਿਨੀਮਮ ਹੈ ਕਿ ਇਸ ਇਨਫਰਾਸਟ੍ਰਕਚਰ ਨਾਲ ਉਹ ਹੈਂਡਲ ਹੋ ਸਕਦੀਆਂ ਉਸ ਤੋਂ ਵੱਧ ਵੀ ਹੋ ਸਕਦੀਆਂ ਬਟ 에ਅਰ ਇੰਡੀਆ ਨੇ ਸ਼ੁਰੂ ਚ ਸਾਨੂੰ ਦੋ ਫਲਾਈਟਾਂ ਕਨਫਰਮ ਕੀਤੀਆਂ ਔਰ ਜੇ ਸਾਨੂੰ ਜ਼ਰੂਰਤ ਹੋਰ ਲੱਗੇ ਕਿ ਜਗ੍ਹਾ ਹੈਗੀ ਸਾਡੇ ਕੋਲ ਜਿਹੜਾ ਜਿੱਥੇ 에ਅਰਕ੍ਰਾਫਟ ਖੜੇ ਹੁੰਦੇ ਉਹਨੂੰ ਹੈਂਗਰ ਕਹਿੰਦੇ ਆ ਜਾਂ ਜਿੱਥੇ ਪਾਰਕਿੰਗ ਬੇ ਹੈ 에ਅਰਕ੍ਰਾਫਟ ਦਾ ਉਹ ਵੱਧ ਵੀ ਸਕਦਾ ਹੈ ਦੋ ਤੋਂ ਚਾਰ ਹੋ ਸਕਦਾ ਹਾਂਜੀ ਹੋਰ ਕਿਸੇ ਦਾ ਕੋਈ ਸਵਾਲ ਹੋਵੇ ਕੁਝ ਹੋਵੇ ਦੱਸੋ ਮੈਨੂੰ ਫਾਈਨਲੀ ਜਿਹੜੀ ਡੈਡ ਲਾਈਨ ਆ ਤੁਸੀਂ ਉਹ ਕਦੋਂ ਦੱਸਦੇ ਵੀ ਕਦੋਂ ਹੈਂਡਓਵਰ ਹੋਊਗੀ ਤੇ ਕਦੋਂ ਕੰਟ੍ਰੈਕਟ ਸ਼ੁਰੂ ਹੋਣੀ ਹੈ ਜੀ ਇਹਦੇ ਬਾਰੇ ਦੇਖੋ ਡੈਡ ਲਾਈਨ ਦੇਣ ਦੇ ਵੀ ਦੋ ਕਾਰਨ ਹੁੰਦੇ ਆ ਇੱਕ ਬੰਦਿਆਂ ਕੋਲੋਂ ਕੰਮ ਵੀ ਜਲਦੀ ਕਰਾਣਾ ਹੁੰਦਾ ਹੈ ਕਈ ਵਾਰੀ ਦੇਣੀ ਪੈਂਦੀ ਆ ਏਜੰਸੀਆਂ ਨੂੰ ਦੇਣੀ ਪੈਂਦੀ ਡੈਡ ਲਾਈਨ ਪਰ ਆਪਣਾ ਜਿਹੜਾ 에ਰਪੋਰਟ ਬਣ ਰਿਹਾ ਇਹ ਕੋਈ ਲੇਟ ਨਹੀਂ ਹੈਗਾ ਇੰਨਾ ਕੁ 1.5 2 ਸਾਲ ਲੱਗ ਹੀ ਜਾਂਦੇ ਆ 에ਰਪੋਰਟ ਬਣਨ ਚ ਬਾਕੀ ਡੈਡ ਲਾਈਨਾਂ ਤੁਹਾਡੀ ਗੱਲ ਠੀਕ ਹੈ ਕਿ ਦਿੱਤੀਆਂ ਗਈਆਂ ਉਹ ਕਈ ਵਾਰੀ ਕੜ ਆਲਸ ਹੋ ਜਾਂਦੀਆਂ ਇਹ ਡੈਡ ਲਾਈਨ ਆ ਏਜੰਸੀਆਂ ਨੂੰ ਵੀ ਦਿੱਤੀਆਂ ਜਾਂਦੀਆਂ ਜਿਹੜੇ ਪੀ ਡਬਲਯੂ ਡੀ ਡਿਪਾਰਟਮੈਂਟ ਆ ਉਹਨੂੰ ਦਿੱਤੀ ਜਾਂਦੀ ਹੈ ਪਰ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਜਦੋਂ ਡੈਡ ਲਾਈਨ ਦੋ ਇਹਦੇ ਵਿੱਚ ਮਹੀਨਾ ਦੋ ਮਹੀਨੇ ਫालतੂ ਲੱਗ ਸਕਦੇ ਹੁਣ ਜਿਹੜੀ ਨਵੀਂ ਡੈਡ ਲਾਈਨ ਤੁਸੀਂ ਮੰਗ ਰਹੇ ਹੋ 25 ਸਾਲ ਡੈਡ ਲਾਈਨਾਂ ਹੀ ਚਲਦੀਆਂ ਰਹੀਆਂ ਹੁਣ ਤਾਂ ਮਹੀਨਿਆਂ ਦੀ ਗੱਲ ਹੈ ਸਰਦਾਰ ਸਾਹਿਬ ਇਹ ਆ ਦੋ ਮਹੀਨੇ ਲੱਗਣ ਢਾਈ ਮਹੀਨੇ ਲੱਗਣ ਪਰ ਹੁਣ ਸਾਰਾ ਕੁਝ ਸੈੱਟ ਆ 에ਅਰਪੋਰਟ ਤੁਸੀਂ ਦੇਖ ਲਿਆ ਤਿਆਰ ਆ ਏਅਰ ਇੰਡੀਆ ਤੁਹਾਨੂੰ ਪਤਾ ਆਨ ਬੋਰਡ ਆ ਚੁੱਕਾ ਹੈ ਚਿੱਠੀ ਵੀ ਮੈਂ ਪ੍ਰੈਸ ਨੂੰ ਦੇ ਚੁੱਕਾ ਉਹਨਾਂ ਦੀ ਹੁਣ ਸਿਰਫ ਇੰਤਜ਼ਾਰ ਹੈ ਕਿ 에어ਪੋਰਟ ਅਥਾਰਟੀ ਟੇਕਓਵਰ ਕਰ ਲੇ ਔਰ 에어ਪੋਰਟੇ ਚੱਲੇਗਾ ਹਾਂਜੀ ਇੱਕ ਇਹਦੇ ਬਾਰੇ ਪਾਸ ਹੋਇਆ ਸੀ ਕਿ ਇਹਦਾ 에어ਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਪਾਸ ਹੋ ਗਿਆ ਸੀ ਉਹ ਵਿਧਾਨ ਸਭਾ ਵਿੱਚ ਕੀ ਕਹਿੰਦੇ ਪਾਸ ਹੋਇਆ ਸੀ ਸੈਂਟਰ ਨੂੰ ਲੈਟਰ ਭੇਜ ਦਿੱਤਾ ਗਿਆ ਸੀ ਹਿੰਦੁਸਤਾਨ ਦੇ ਵਿੱਚ ਅਪਾ ਕੀ ਕਹਿੰਦੇ ਇਸ ਤਰ੍ਹਾਂ ਜੀ ਜਿਹੜਾ 에어ਪੋਰਟ ਦਾ ਨਾਮ ਹੈ ਹਿੰਦੁਸਤਾਨ ਦਾ ਕੋਈ ਵੀ 에어ਪੋਰਟ ਹੋਵੇ ਉਹ ਸਟੇਟ ਗਵਰਨਮੈਂਟ ਦੀ ਪਾਵਰ ਨਹੀਂ ਹੁੰਦੀ ਉਹਦਾ ਨਾਮ ਰੱਖ ਸਕਣ ਨਾਮ ਇਥੋਂ ਰეკਮੈਂਡ ਹੋ ਕੇ ਉਹਨਾਂ ਨੇ ਭੇਜਤਾ ਹੈ ਸੈਂਟਰ 'ਚ ਇਹ ਸੈਂਟਰ ਦੀ ਜਿਹੜੀ ਕੈਬਿਨੇਟ ਹੈ ਉਹਦੇ ਵਿੱਚ ਕਿਸੇ ਵੀ 에어ਪੋਰਟ ਦਾ ਨਾਮ ਪਾਸ ਹੁੰਦਾ ਉਹ ਹਲੇ ਸਾਨੂੰ ਆਫੀਸ਼ੀਅਲ ਕਨਫਰਮੇਸ਼ਨ ਨਹੀਂ ਆਈ ਅਸੀਂ ਕਰ ਰਹੇ ਆ 19 ਦੇਰ ਤੱਕ ਕਿਉਂਕਿ ਅਸੀਂ 에어ਪੋਰਟ ਕੋਡ ਲੈਣਾ ਸੀ 에어ਪੋਰਟ ਕੋਡ ਲਈ 에어ਪੋਰਟ ਦਾ ਨਾਮ ਹੋਣਾ ਜ਼ਰੂਰੀ ਹੈ ਐਸ ਲਈ ਫਿਲਹਾਲ ਇਹਦਾ ਨਾਮ ਹਲਵਾਰਾ 에어ਪੋਰਟ ਹੀ ਹੈ ਔਰ ਸਾਡਾ ਜਿਹੜਾ 에어ਪੋਰਟ ਕੋਡ ਹੈ ਉਹ ਵੀ HWR ਸਾਨੂੰ ਅਲਾਰਟ ਹੋ ਗਿਆ ਕਿਉਂਕਿ ਜੇ ਉਹ ਨਾ ਅਲਾਰਟ ਹੁੰਦਾ ਤਾਂ ਕੋਈ ਵੀ ਕੰਮ ਨਹੀਂ ਹੋਣਾ ਸੀ। ਅਸੀਂ ਖਬਰਾਂ ਦੇ ਵਿੱਚ ਕਾਫੀ ਤਰ੍ਹਾਂ ਅਪਡੇਟ ਤਾਂ ਦੇ ਚੁੱਕੇ ਹਾਂ ਲੈਫਟ ਤੇ ਹਾਂ ਜੋ ਤੁਹਾਨੂੰ ਮੈਸੇਜ ਆਉਂਦੇ ਆ। ਜਿਹੜੀ ਮੇਨ ਰਨਰ ਦੇ ਤੋਂ ਲੈ ਕੇ ਐਲਜੀ ਦੀ ਉਹ ਕਨੈਕਟੀਵਿਟੀ ਸੀਗੀ ਉਹ ਹੋ ਚੁੱਕੀ ਹੈ ਜੀ ਹੁਣ। ਆਪਾਂ ਚੱਲਦੇ ਹਾਂ ਨਾਲੇ ਸੈਰ ਹੋ ਜੂਗੀ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇਸ ਤੋਂ ਬਾਅਦ ਸਾਰੇ ਆਪਾਂ ਚੱਲਦੇ ਹਾਂ ਥੋੜੀ ਜੀ ਸੌਨਾ ਬਾਥ ਹੋ ਜੂ ਨਾਲੇ ਐਸੇ ਪੰਨੇ ਚੱਲ। ਹੈ ਜੀ। ਨਹੀਂ 에어ਪੋਰਟ ਅਥਾਰਟੀ ਦਾ ਸਟਾਫ ਹਲੇ ਵੀ ਹੈਗਾ ਉਹਨਾਂ ਨੇ ਹੈਂਡਓਵਰ ਲੈਣਾ ਪੀ ਡਬਲ ਹੈਂਡਓਵਰ ਦੀ ਕੋਈ ਡੇਟ ਨਹੀਂ ਹੈਂਡਓਵਰ ਦੀ 1 30 ਤਰੀਕ ਨੂੰ ਦੁਬਾਰਾ ਮੀਟਿੰਗ ਹੈ 27 ਨੂੰ ਹੋ ਚੁੱਕੀ 30 ਤਰੀਕ ਦੀ ਮੀਟਿੰਗ 'ਚ ਪਤਾ ਚੱਲੂਗਾ ਕਿ ਉਹਨਾਂ ਨੇ ਫਰਦਰ ਇਨਸਪੈਕਸ਼ਨ ਕਰਨੀ ਹੈ ਜਾਂ ਸਾਨੂੰ ਕੰਡੀਸ਼ਨਲ ਦੇ ਸਕਦੇ ਆ ਕਿਉਂਕਿ ਅਸੀਂ ਕੰਮ ਸਾਰੇ ਚਾਲੂ ਕਰਤੇ ਕਿਉਂਕਿ ਇੰਦੀ ਮੀਨ ਵਾਈਲ ਜਦੋਂ ਹੈਂਡਓਵਰ ਹੋ ਗਿਆ ਉਸ ਤੋਂ ਬਾਅਦ 에어 ਇੰਡੀਆ ਨੇ ਇੱਥੇ ਆ ਕੇ ਕੰਮ ਚਾਲੂ ਕਰਨਾ ਤੇ ਕਟੋ-ਕਟ ਮੈਂ ਇਹ ਰਿਕੁਐਸਟ ਕੀਤੀ ਏਅਰਪੋਰਟ ਅਥਾਰਟੀ ਦੇ ਚੇਅਰਮੈਨ ਨੂੰ ਕਿ ਦੋਨੋਂ ਕੰਮ ਕਨਸੈਕੂਟਿਵ ਹੋ ਜਾ। ਜੇ ਤੁਹਾਨੂੰ ਸਾਨੇ ਵਾਲੀ ਏਅਰਪੋਰਟ ਦੇ ਵੀ ਏਅਰ ਇੰਡੀਆ ਕਈ ਵਾਰੀ ਆਨ ਰਕੋਰਡ ਤੇ ਆ ਕੇ ਫਿਰ ਬੈਕਵਰਡ ਤੇ ਚਲੀ ਜਾਂਦੀ ਹੈ ਇੱਥੇ ਵੀ ਕਿਤੇ ਨਹੀਂ ਜੀ ਸਾਨੇਵਾਲ ਏਅਰਪੋਰਟ ਔਰ ਐਸ ਏਅਰਪੋਰਟ ਦਾ ਬਹੁਤ ਫਰਕ ਹੈ। ਸਾਨੇਵਾਲ ਏਅਰਪੋਰਟ ਤੇ ਇੱਕ ਤਾਂ ਸਟ੍ਰਿਪ ਛੋਟੀ ਹੈ। ਉੱਥੇ ਵੱਡੇ ਜਹਾਜ਼ ਲੈਂਡ ਨਹੀਂ ਕਰ ਸਕਦੇ। ਦੂਜੀ ਗੱਲ ਉੱਥੇ ਜਿਹੜਾ ਸਿਸਟਮ ਲੱਗਿਆ ਜਿੱਥੋਂ ਫਲਾਈਟ ਲੈਂਡ ਕਰਦੇ ਉਹ ਬੜਾ ਪੁਰਾਣਾ ਸਿਸਟਮ ਹੈ ਇੱਥੇ ਇੰਡੀਅਨ 에ਅਰ ਫੋਰਸ ਦੇ ਜਹਾਜ਼ ਆ ਤੁਹਾਨੂੰ ਪਤਾ ਹੈ ਇਹ ਤਾਂ ਹਰ ਮੌਸਮ ਤੇ ਲੈਂਡ ਕਰਨੇ ਹੁੰਦੇ ਇੱਥੇ ਕੈਟ 2 ਸਿਸਟਮ ਲੱਗਿਆ ਹੋਇਆ ਕੈਟ 2 ਕੈਟ 2 ਵਿੱਚ 500 ਮੀਟਰ ਦੀ ਵੀ ਜੇ ਹੋਵੇ ਵਿਜ਼ਿਬਿਲਟੀ ਤੇ ਫਲਾਈਟਾਂ ਲੈਂਡ ਕਰ ਜਾਂਦੀਆਂ ਸਾਨੇਵਾਲ ਨਾਲੇ ਛੋਟੇ ਜਹਾਜ਼ ਹੁੰਦੇ ਸੀ ਇਹ ਨਹੀਂ ਪਤਾ ਹੁੰਦਾ ਸੀਗਾ ਕਿ ਲੈਂਡ ਕਰਨਾ ਹੈ ਕਿ ਨਹੀਂ ਪਹਿਲਾਂ ਸਰਕਾਰੀ ਜਹਾਜ਼ ਚੱਲਦੇ ਸੀ ਜਦੋਂ ਵੀ ਚੱਲੇ ਉਹ ਜਦੋਂ ਸਰਕਾਰ ਦਾ ਦਿਲ ਕਰਨਾ ਜੀ ਹੁਣ ਇੱਥੋਂ ਨਹੀਂ ਆਪਾਂ ਦੇਹੜਾ ਦੂਣ ਯਾਦਾ ਜ਼ਰੂਰੀ ਆ ਉੱਥੇ ਤੋਰਦੀਏ ਉੱਥੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਵਿਜ਼ਿਟ ਆ ਮਿਨਿਸਟਰਾਂ ਨੇ ਜਾਣਾ ਉੱਥੇ ਭੇਜ ਦਿੰਦੇ ਸੀ ਕਿਤੇ ਸਾਊਥ ਜਾਣਾ ਉੱਥੇ ਭੇਜ ਦਿੰਦੇ ਸੀ ਹੁਣ ਨੇ ਪ੍ਰਾਈਵੇਟ ਏਅਰ ਲਾਈਨਾਂ ਏਅਰ ਇੰਡੀਆ ਇਹਨਾਂ ਨੇ ਚਲਾਣਾ ਇੱਥੋਂ ਰੈਗੂਲਰ ਫਲਾਈਟਾਂ ਵੀ ਉੜਨ ਗਈਆਂ ਕੈਕ ਟੂ ਸਿਸਟਮ ਲੱਗਿਆ ਵਿਜ਼ਿਬਿਲਟੀ ਵੀ ਬੈਟਰ ਆ ਸੋ ਹਰ ਚੀਜ਼ ਹੁਣ ਠੀਕ ਆ ਦਿਸ ਵਿਲ ਬੀ ਵੈਰੀ ਸਕਸੈਸਫੁਲ ਔਰ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਇਹ 에어ਪੋਰਟ ਸਿਰਫ ਲੁਧਿਆਣੇ ਨੂੰ ਨਹੀਂ ਕੈਟਰ ਕਰੂਗਾ ਇਹ ਪੂਰੇ ਮਾਲਵਾ ਰੀਜਨ ਨੂੰ ਕਰੇਗਾ ਬਠਿੰਡਾ ਫਰੀਦਕੋਟ ਫਿਰੋਜ਼ਪੁਰ ਮੋਗਾ ਜਗਰਾਓ ਹੋਰ ਜਿੰਨੇ ਇੱਥੇ ਦੇ ਫਾਜ਼ਿਲਕਾ ਜਿੰਨੇ ਸ਼ਹਿਰ ਹੈ ਉਹਨਾਂ ਨੂੰ ਹਲਵਾਰਾ ਨੇੜੇ ਪਾਊਗਾ ਮੋਹਾਲੀ ਨਹੀਂ ਨੇੜੇ ਪਾਊਗਾ ਕਿਉਂਕਿ ਮੋਹਾਲੀ ਸਭ ਤੋਂ ਨੇੜੇ ਪਹਿਲਾ 에어ਪੋਰਟ ਸੀ ਹੁਣ ਹਲਵਾਰਾ ਉਸ ਤੋਂ ਨੇੜੇ ਉਹਨਾਂ ਨੂੰ ਪਾਊਗਾ